ਚਿੱਟੇ ਕਾਲਾ ਮੋਤੀਆ ਜਿਹਦੇ ਵੀ ਹੋਵੇ, ਤੁਸੀਂ ਉਹਦਾ ਵੀ ਇਲਾਜ ਜਿਹੜਾ ਕਰ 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 ਲੈਂਦੇ ਹੋ, ਉਹਨਾਂ ਦੇ ਵੀ ਵਿੱਚ ਵੀ ਜਿਹੜਾ ਫਰਕ ਪੈ ਜਾਂਦਾ ਹੈ।
ਹਾਂਜੀ, ਬਿਲਕੁਲ ਜੀ, ਬਹੁਤ ਲੋਕ ਨੇ ਜਿਹੜੇ ਡਰਦੇ ਨੇ, ਕਈ ਬੱਚੇ ਡਰਦੇ ਨੇ ਕਿ ਅਸੀਂ ਆਪਣੇ ਪੇਰੈਂਟਸ ਦਾ ਆਪਰੇਸ਼ਨ ਨਹੀਂ ਕਰਵਾਉਣਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬਿਲਕੁਲ ਘਬਰਾਓ ਨਾ, ਸਾਡੇ ਕੋਲ ਆਓ।
ਹਾਂ,
ਬਿਨਾਂ ਕਿਸੇ ਚੀਰੇ ਤੋਂ, ਬਿਨਾਂ ਲੈਂਸ ਤੋਂ, ਇੱਥੇ ਸਿਰਫ ਇਸ ਦਵਾਈ ਦੇ ਨਾਲ, ਇਸ ਦਵਾਈ ਪਾਉਣ ਦੇ ਨਾਲ ਉਹਦਾ ਇਲਾਜ ਕੀਤਾ ਜਾਂਦਾ ਹੈ। ਚਿ ਫਰਕ ਨਹੀਂ ਜੀ, ਬਿਲਕੁਲ ਜੜੋਂ ਖਤਮ ਹੋ ਜਾਂਦਾ ਹੈ।
ਜਿਹੜਾ ਉਹਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਕੁਝ ਪੈਸੇਜ ਆਫ ਟਾਈਮ ਨਾਲ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ, ਪਰ ਜਿਹੜਾ ਚਿੱਟਾ ਮੋਤੀਆ ਹੈ ਜਾਂ ਕਾਲਾ ਹੈ, ਉਹ ਬਿਲਕੁਲ ਜੜ ਤੋਂ ਖਤਮ ਹੋ ਜਾਂਦਾ ਹੈ।
ਹੂੰ
ਅੱਜ ਦੇ ਯੰਗਸਟਰ ਬੱਚੇ ਨੇ, ਅਸੀਂ ਪੰਜ ਸਾਲ ਤੋਂ ਇੱਕੀ ਸਾਲ ਦੇ ਬੱਚਿਆਂ ਦੀ ਜੇ ਗੱਲ ਕਰੀਏ, ਬੱਚਿਆਂ ਦੀ ਨਿਗ੍ਹਾ ਦੀ ਬਹੁਤ ਪਰੇਸ਼ਾਨੀ ਹੈ। ਬਟ ਜਦੋਂ ਅਸੀਂ ਪੇਸ਼ੈਂਟਸ ਨੂੰ ਦੇਖਦੇ ਹਾਂ, ਪੰਜਾਹ ਤੋਂ ਸਾਡੇ ਕੋਲ ਪਚਾਸੀ ਸਾਲ ਦੀ ਉਮਰ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਕਿ ਹਫਤੇ, ਦਸ ਦਿਨ, ਪੰਦਰਾਂ ਦਿਨ ਦੇ ਵਿੱਚ ਰਿਜ਼ਲਟ ਮਿਲਦਾ ਹੈ।
ਹੂੰ ਪੰਦਰਾਂ ਦਿਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਹਾਂਜੀ, ਪੰਦਰਾਂ ਦਿਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਕਈ ਪੇਸ਼ੈਂਟਸ ਵੀਡੀਓ ਦੇਖ ਕੇ ਕਈ ਪੁੱਛਦੇ ਨੇ ਜੀ ਪੰਦਰਾਂ ਦਿਨਾਂ 'ਚ ਠੀਕ ਹੋ ਜਾਣਗੇ? ਤਾਂ ਨਹੀਂ, ਐਸਾ ਕੁਝ ਨਹੀਂ ਹੈ, ਦਵਾਈ ਹੈ, ਕੋਈ ਜਾਦੂ ਨਹੀਂ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਓਗੇ।
ਹੂੰ
ਬਟ ਹਾਂ, ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਚਸ਼ਮਾ ਹੈ ਉਹਦਾ ਨੰਬਰ ਘਟਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ।
ਫਰਕ ਪੈਣਾ ਸ਼ੁਰੂ ਹੋ ਜਾਂਦਾ। ਤੁਹਾਨੂੰ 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 ਕੀ ਪ੍ਰੋਬਲਮ ਹੈ?
ਮੈਨੂੰ ਇਹ ਅੱਖਾਂ 'ਤੇ ਸੋਜ ਬੜੀ ਰਹਿੰਦੀ ਸੀ, ਮੇਰੇ ਅੱਖਾਂ ਲਾਲ ਰਹਿੰਦੀਆਂ ਸੀ, ਮੈਨੂੰ ਭਾਰੀਪਨ ਬਹੁਤ ਰਹਿੰਦਾ ਸੀ, ਅੱਖਾਂ 'ਤੇ ਪੀਲਾ ਪੀਲਾਪਨ ਬਹੁਤ ਸੀ।
ਹਾਂ ਹਾਂ ਹੂੰ
ਮੈਨੂੰ ਜੈਸੇ ਬੈਠੇ ਬੈਠੇ ਮੈਨੂੰ ਨੀਂਦ ਆਈ ਜਾਂਦੀ ਸੀ। ਜਦੋਂ ਮੈਂ ਦਵਾਈ ਪਾਈ ਹੈ ਨਾ, ਉਦੋਂ ਮੇਰਾ ਸਾਰਾ ਕੁਛ ਠੀਕ ਹੋ ਗਿਆ।
ਠੀਕ ਹੋ ਗਿਆ।
ਹਾਂਜੀ, ਠੀਕ ਹੋ ਗਿਆ। ਮੈਂ ਪੰਦਰਾਂ ਵੀਹ ਦਿਨ ਹੋ ਗਏ ਨੇ ਦਵਾਈ ਪਾਈ ਹੈ ਅਤੇ ਮੈਨੂੰ ਸਾਰਾ ਕੁਛ ਠੀਕ ਹੋ ਗਿਆ।
दो महीने से दवाई डाल भी रही हूँ, पी भी रही हूँ।
ਹੂੰ
तो अब मैंने अपनी आई साइट टेस्ट करवाई है।
ਹੂੰ
अब मेरा दूर का जो है, है वो आधा नंबर रह गया, नज़दीक का डेढ़ नंबर रह गया।
ਹੂੰ ਜਾਣੀ ਘਟ ਗਿਆ, ਘਟ ਗਿਆ ਆਪਾਂ ਕਹਿ ਸਕਦੇ ਹਾਂ ਨੰਬਰ।
हाँ, नंबर घट गया। चश्मा दोबारा बनवाया मैंने।
ਵੀਡੀਓ ਥੱਲੇ ਵਾਲੇ ਨੂੰ ਸਮਝ ਨਹੀਂ ਆਉਂਦੀ ਵੀ ਕੀ ਕੀ ਲਿਖਿਆ ਹੈ।
ਇਹਦੇ ਨਾਲ ਦਿਖ ਰਹੇ ਨੇ?
ਇਹਦੇ ਨਾਲ ਘਟੀ ਹੈ। ਮੈਂ ਤੁਹਾਨੂੰ ਦੱਸਦਾ ਜੀ, ਮਤਲਬ ਮੈਂ ਇੱਕ ਵਾਰੀ ਉੱਥੇ ਚੈੱਕ ਕਰਾਇਆ ਸੀ।
ਨਹੀਂ, ਰੁਕੋ, ਮੈਂ ਤੁਹਾਨੂੰ ਚੈੱਕ ਕਰ ਰਹੀ ਹਾਂ।
ਅਤੇ ਉਸ ਤੋਂ ਬਾਅਦ ਮੈਨੂੰ ਬਰੀਕ ਅੱਖਰ ਨਹੀਂ ਪੜ੍ਹਨੇ ਆਉਂਦੇ ਸੀ। ਅਖਬਾਰ ਅਖਬਾਰ ਦੇ ਬਰੀਕ ਅੱਖਰ ਹੁੰਦੇ ਨਾ, ਉਹ ਮੈਂ ਪੜ੍ਹਦਾ ਹੁੰਦਾ ਸੀ, ਪੜ੍ਹੇ ਨਹੀਂ ਜਾਂਦੇ ਸੀ ਅਤੇ ਹੁਣ ਮੇਰੇ ਕੋਲ ਪੜ੍ਹੇ ਜਾਂਦੇ ਆਰਾਮ ਨਾਲ।
ਹਾਂ, ਹੁਣ ਹੌਲੀ ਹੌਲੀ ਪੜ੍ਹ ਹੋ ਰਹੇ।
ਹਾਂਜੀ, ਬੜਾ ਫ ਫਾਇਦਾ ਹੋਇਆ ਸਾਨੂੰ।
ਅਰੇ ਵਾਹ। ਕਿ ਸ਼ੂਗਰ ਦੇ ਕਰਕੇ ਆਈਸ ਆਏ ਜਿਹੜੀ ਉਹਨਾਂ ਦੀ ਆਈਸਾਈਟ ਆ ਉਹ ਵੀਕ ਹੋ ਰਹੀ ਆ, ਨਿਗਾਹ ਘਟ ਰਹੀ ਹੈ, ਉਹਨਾਂ ਵਾਸਤੇ ਵੀ ਆਪਾਂ ਇਲਾਜ ਕਰਦੇ ਹਾਂ।
ਹਾਂਜੀ ਬਿਲਕੁਲ, ਜਿਹੜੇ ਸ਼ੂਗਰ ਦੇ ਪੇਸ਼ੈਂਟਸ ਨੇ ਉਹਨਾਂ ਨੂੰ ਅਸੀਂ ਜਿਹੜਾ ਹਰਬਲ ਟੌਨਿਕ ਹੈਗਾ, ਉਹਨਾਂ ਨੂੰ ਸਿਰਪ ਨਹੀਂ ਦੇ ਕੇ ਕੈਪਸੂਲ ਦਿੱਤੇ ਜਾਂਦੇ ਨੇ, ਇੱਕ ਵਿਜ਼ਨ ਦੇ ਕੈਪਸੂਲਸ ਦਿੱਤੇ ਜਾਂਦੇ ਨੇ ਕਿ ਜਿਹਦੇ ਨਾਲ ਕਿ ਉਹਨਾਂ ਨੂੰ ਫਰਕ ਪੈਂਦਾ ਹੈ।
ਕੈਪਸੂਲ। ਹੂੰ
ਹਾਂਜੀ, ਕੁਛ ਇੱਕ ਐਕਸਰਸਾਈਜ਼ ਨੇ, ਜਿਸ ਤਰ੍ਹਾਂ ਇੱਕ ਲਾਈਟ ਥੈਰੇਪੀ ਹੈ, ਤਰਾਟਕ ਕਿਰਿਆ ਹੈ ਯੋਗ ਦੇ ਵਿੱਚ, ਉਹ ਦੱਸਦੇ ਹਾਂ।
ਹੂੰ
ਇੱਕ ਥੰਬ ਨੂੰ ਲੈ ਕੇ ਦੱਸਦੇ ਹੁੰਦੇ ਕਿ ਥੰਬ ਨੂੰ ਲੈ ਕੇ ਤੁਸੀਂ ਉਹਨੂੰ ਰਾਈਟ ਆਪਣੇ ਵੱਲ ਬਿਲਕੁਲ ਰਾਈਟ, ਔਰ ਫਿਰ ਇਸ ਤਰ੍ਹਾਂ ਹੀ ਥੰਬ ਨੂੰ ਲੈ ਕੇ ਬਿਲਕੁਲ ਲੈਫਟ ਜਾਣਾ ਹੈ।
ਹੂੰ
ਬਿਲਕੁਲ ਸਟ੍ਰੇਟ ਤੋਂ ਜਾ ਕੇ ਤੁਸੀਂ ਬਿਲਕੁਲ ਇੱਧਰ ਆਪਣੇ ਕੰਨਾਂ ਵੱਲ ਐਂਡ ਤੱਕ ਜਾਣਾ ਹੈ, ਮੂਵ ਕਰਨਾ ਹੈ, ਜਿਹਦੇ ਨਾਲ ਕਿ ਤੁਹਾਡੀ ਆਈ ਮੂਵਮੈਂਟਸ ਨੇ ਉਹਦੇ ਨਾਲ ਤੁਹਾਨੂੰ ਅੱਖਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਛੋਟੀ ਛੋਟੀਆਂ ਐਕਸਰਸਾਈਜ਼ਸ ਨੇ, ਛੋਟੇ ਛੋਟੀਆਂ ਨੇ, ਜਿਹਦੇ ਵਿੱਚ ਸਿਰਫ ਇੱਕ ਤੋਂ ਦੋ ਮਿੰਟ ਦੀ ਐਕਸਰਸਾਈਜ਼ ਹੁੰਦੀ ਹੈ, ਜੋ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੰਦੀ ਹੈ।
ਫਰਕ ਪੈਣਾ ਸ਼ੁਰੂ ਹੋ ਜਾਂਦਾ, ਛੋਟੀਆਂ ਛੋਟੀਆਂ ਐਕਸਰਸਾਈਜ਼। ਹੂੰ ਕਿ ਫ੍ਰੀ ਦੇ ਵਿੱਚ ਦਵਾਈ ਪਾਉਂਦੇ ਆ, ਮੁਫਤ ਦੇ ਵਿੱਚ ਇਲਾਜ ਜਿਹੜਾ ਉਹ ਹੋ ਜਾਂਦਾ। ਇਹ ਇਹ ਕਨਸੈਪਟ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਕਈ ਵਾਰ ਇਹ ਲੱਗ ਲੱਗ ਜਾਂਦਾ ਕਿ ਬਈ ਫ੍ਰੀ ਦੇ ਵਿੱਚ ਹੀ ਇਲਾਜ ਹੋ ਜਾਊਗਾ।
ਕਲੀਨਿਕ ਤੇ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਫ੍ਰੀ ਦਵਾਈ ਪਾਉਂਦੇ ਹਾਂ, ਬਟ ਜੇ ਤੁਸੀਂ ਘਰੇ ਮੈਡੀਸਨ ਲੈ ਕੇ ਜਾਣੀ ਹੈ ਤਾਂ ਉਹਦੇ ਬੜੇ ਹੀ ਨੋਮੀਨਲ ਚਾਰਜਿਸ ਨੇ। ਚਾਹੇ ਉਹ ਦਵਾਈ ਮੋਤੀਏ ਦੀ ਹੈ, ਚਿੱਟੇ ਕਾਲੇ ਮੋਤੀਏ ਦੀ ਹੈ, ਚਾਹੇ ਉਹ ਤੁਹਾਡੀ ਨਿਗਾਹ ਘੱਟ ਦੀ ਦਵਾਈ ਹੈ, ਉਹਦੇ ਬੜੇ ਹੀ ਨੋਮੀਨਲ ਚਾਰਜਿਸ ਨੇ।
ਬਾਈ ਜੀ ਦੇ ਅੱਖ ਦੇ ਵਿੱਚ ਜਿਹੜੀ ਦਵਾਈ ਪਾ ਰਹੇ ਸੀਗੇ, ਉਹ ਉਹ ਤੁਸੀਂ ਕੁਝ ਪੜ੍ਹ ਰਹੇ ਸੀ ਅੰਦਰੋਂ ਅੰਦਰੀ, ਹੌਲੀ ਹੌਲੀ ਕੁਝ ਬੋਲਿਆ ਜਾ ਰਿਹਾ ਸੀ, ਉਹ ਉਹ ਤੁਸੀਂ ਕੀ ਕੀ ਜਾਪ ਕਰ ਰਹੇ ਸੀ ਜਾਂ ਕਿਸੇ ਪਰਮਾਤਮਾ ਨੂੰ ਧਿਆਨ ਕਰ ਰਹੇ ਸੀ, ਕੀ ਕਰ ਰਹੇ ਸੀ?
ਹਾਂਜੀ। ਜੀ, ਜਦੋਂ ਵੀ ਅਸੀਂ ਮੈਡੀਸਨ ਪਾਉਂਦੇ ਹਾਂ, ਅਸੀਂ ਸਭ ਤੋਂ ਪਹਿਲਾਂ ਕਲੀਨਿਕ ਖੋਲ੍ਹਦੇ ਹੀ ਅਸੀਂ ਪਹਿਲਾਂ ਪਾਠ ਕਰੀਦਾ, ਅਰਦਾਸ ਕਰੀਦਾ, ਜਪਜੀ ਸਾਹਿਬ ਦਾ ਪਾਠ ਕਰੀਦਾ। ਪਾਠ ਤੋਂ ਬਾਅਦ ਮੈਡੀਸਨ ਪਾਈ ਜਾਂਦੀ ਹੈ। ਔਰ ਜਦੋਂ ਵੀ ਕਿਸੇ ਪੇਸ਼ੈਂਟ ਦੀ ਅੱਖਾਂ 'ਚ ਮੈਂ ਦਵਾਈ ਪਾਉਂਦੀ ਹਾਂ ਤੇ ਮੈਂ ਨਾਲ ਨਾਲ ਮਾਲਕ ਨੂੰ ਅਰਦਾਸ ਕਰ ਰਹੀ ਹੁੰਦੀ ਹਾਂ ਕਿ ਮਹਾਰਾਜ, ਮੈਂ ਦਵਾਈ ਪਾਤੀ ਹੈ, ਇਹਨੂੰ ਦਵਾਈ ਤੁਸੀਂ ਬਣਾਉਣਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਕਿ ਜਦੋਂ ਆਪਾਂ ਕੋਈ ਜਨਮ ਲੈਂਦਾ, ਉਹ ਸਭ ਤੋਂ ਪਹਿਲਾਂ ਅੱਖਾਂ ਖੋਲ੍ਹਦਾ, ਖੋਲ੍ਹ ਕੇ ਜਦੋਂ ਉਹ ਦੁਨੀਆ ਵੇਖਦਾ, ਉਸ ਅੱਖਾਂ ਸਾਨੂੰ ਦੁਨੀਆ ਚੰਗੇ ਮਾੜੇ, ਸਹੀ ਰਾਹ ਗਲਤ ਰਾਹ ਦੇ ਬਾਰੇ ਵੀ ਦਿਖਾਉਂਦੀਆਂ ਨੇ। ਆਪਾਂ ਉਹਨਾਂ ਅੱਖਾਂ ਦੇ ਉੱਤੇ ਨਾ ਕਈ ਵਾਰ ਕੀ ਕਰਦੇ, ਬਾਹਲਾ ਧਿਆਨ ਨਹੀਂ ਦੇ ਪਾਉਂਦੇ। ਆਪਾਂ ਇਹ ਸੋਚਦੇ ਹਾਂ ਕਿ ਚਲੋ ਸਰ ਜਾਂਦਾ ਹੈ, ਕੋਈ ਨਹੀਂ, ਆਪਾਂ ਆਪਣੀ ਡਾਈਟ ਨਹੀਂ ਸਹੀ ਰੱਖਦੇ, ਕਿ ਚੱਲ ਡਾਈਟ ਦੇ ਨਾਲ ਇਕੱਲਾ ਸਰੀਰ 'ਤੇ ਫਰਕ ਪੈਂਦਾ, ਪਰ ਨਹੀਂ, ਡਾਈਟ ਦੇ ਨਾਲ ਅੱਖਾਂ 'ਤੇ ਵੀ ਫਰਕ ਪੈਂਦਾ। ਤੁਹਾਡੀ ਅੱਖਾਂ ਦੇ ਵਿੱਚ ਰੌਸ਼ਨੀ ਦਾ ਜਿਹੜਾ ਆ ਪ੍ਰਤੀਬਿੰਬ ਬਣਨਾ ਉਹ ਸਹੀ ਨਹੀਂ ਹੁੰਦਾ। ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ। ਇੱਕ ਸਾਨੂੰ ਪਤਾ ਚੱਲਿਆ ਸੀਗਾ ਕਿ ਗੁਰੂ ਜੀ ਕਲੀਨਿਕ ਹੈ ਇਹ ਕਰਕੇ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ ਤੇ ਉਰੇ ਕਹਿੰਦੇ ਨੇ ਦਵਾਈ ਦਿੱਤੀ ਜਾਂਦੀ ਹੈ ਜਿਨ੍ਹਾਂ ਦੇ ਵਿੱਚ ਕਹਿੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਕਾਲਾ ਮੋਤੀਆਂ ਅੱਖਾਂ ਦੇ ਵਿੱਚ ਆਇਆ ਹੋਇਆ, ਜਿਨ੍ਹਾਂ ਨੂੰ ਇਹ ਕਿਹਾ ਗਿਆ ਕਿ ਆਪਰੇਟ ਹੀ ਆ, ਜਾਂ ਜਿਹੜੇ ਆਪਰੇਟ ਕਰਨ ਤੋਂ ਬਾਅਦ ਵੀ ਨਿਗਾਹ ਨਹੀਂ ਬਣੀ, ਉਹਨਾਂ ਦਾ ਵੀ ਜਿਹੜਾ ਆ ਉਰੇ ਸਹੀ ਕੀਤਾ ਜਾਂਦਾ, ਅੱਖ ਨੂੰ ਦੀ ਨਜ਼ਰ ਨੂੰ ਸਹੀ ਕੀਤਾ ਜਾਂਦਾ। ਉਹ ਸਾਰੀ ਗੱਲਬਾਤ ਆਪਾਂ ਅੰਦਰ ਜਾ ਕੇ ਜਿਹੜੀ ਕਰਦੇ ਹਾਂ ਤੇ ਤੁਹਾਨੂੰ ਅੰਦਰ ਜਾ ਕੇ ਇਹ ਵੀ ਵਿਖਾਉਂਦੇ ਹਾਂ ਕਿ ਕੀ ਗੱਲਬਾਤ ਹੈ। ਆਇਓ ਆਪਾਂ ਅੰਦਰ ਚੱਲਦੇ ਹਾਂ। ਹੁਣ ਜਿਵੇਂ ਕਿ ਆਪਾਂ ਬਾਈ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਬਸ ਠੀਕ ਹੈ ਜੀ, ਵਧੀਆ ਵਧੀਆ ਬਹੁਤ।
ਹੋਰ ਸਿਹਤ ਕਿੱਦਾਂ? ਕਿਵੇਂ ਪਹੁੰਚ ਹੋਈ ਉਰੇ?
ਇੱਥੇ ਨਾ ਮੈਂ ਆਇਆ ਸੀ, ਮੈਂ ਵੇਖਿਆ ਸੀ ਕਿ ਇੱਥੇ ਅੱਖਾਂ ਦਾ ਆਪਰੇਸ਼ਨ ਤੋਂ ਬਚਾਅ ਹੁੰਦਾ ਹੈ।
ਹਾਂ,
ਅੱਖਾਂ 'ਤੇ ਸੋਜ ਹੋਵੇ ਜਾਂ ਕੁਛ ਆਪਰੇਸ਼ਨ ਜੇ ਮੋਤੀਆ ਉਤਰਿਆ ਹੋਵੇ ਜਾਂ ਕੋਈ ਗੱਲਬਾਤ ਹੋਵੇ ਤਾਂ ਅੱਖਾਂ ਦਸਾਂ ਮਿੰਟਾਂ 'ਤੇ ਠੀਕ ਹੋ ਜਾਂਦੀਆਂ ਨੇ।
ਤੁਹਾਨੂੰ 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 ਕੀ ਪ੍ਰੋਬਲਮ ਹੈ?
ਮੈਨੂੰ ਇਹ ਅੱਖਾਂ 'ਤੇ ਸੋਜ ਬੜੀ ਰਹਿੰਦੀ ਸੀ, ਮੇਰੇ ਅੱਖਾਂ ਲਾਲ ਰਹਿੰਦੀਆਂ ਸੀ, ਮੈਨੂੰ ਭਾਰੀਪਨ ਬਹੁਤ ਰਹਿੰਦਾ ਸੀ, ਅੱਖਾਂ 'ਤੇ ਪੀਲਾ ਪੀਲਾਪਨ ਬਹੁਤ ਸੀ।
ਹਾਂ ਹਾਂ, ਹੂੰ,
ਮੈਨੂੰ ਜੈਸੇ ਬੈਠੇ ਬੈਠੇ ਮੈਨੂੰ ਨੀਂਦ ਆਈ ਜਾਂਦੀ ਸੀ। ਜਦੋਂ ਮੈਂ ਦਵਾਈ ਪਾਈ ਹੈ ਨਾ, ਉਦੋਂ ਮੇਰਾ ਸਾਰਾ ਕੁਛ ਠੀਕ ਹੋ ਗਿਆ।
ਠੀਕ ਹੋ ਗਿਆ,
ਹਾਂਜੀ, ਠੀਕ ਹੋ ਗਿਆ। ਮੈਂ ਪੰਦਰਾਂ ਵੀਹ ਦਿਨ ਹੋ ਗਏ ਨੇ ਦਵਾਈ ਪਾਈ ਹੈ ਅਤੇ ਮੈਨੂੰ ਸਾਰਾ ਕੁਛ ਠੀਕ ਹੋ ਗਿਆ, ਐਨ ਸਹੀ ਲੱਗ ਰਿਹਾ,
ਐਨ ਸਹੀ ਲੱਗ ਰਿਹਾ। ਕੋਈ ਜਿਵੇਂ ਨੀਂਦ ਆਉਂਦੀ ਸੀ, ਅੱਖਾਂ ਭਾਰੀਪਣ ਲੱਗਦੀਆਂ ਸੀ, ਅੱਖਾਂ ਲਾਲ ਜਾਂ ਇਦਾਂ ਲੱਗਦਾ ਸੀ ਜਿਵੇਂ ਰੜਕ ਜੀ ਪੈਂਦੀ ਹੁੰਦੀ, ਉਹ ਵੀ ਠੀਕ ਹੋ ਗਈ।
ਸਭ ਠੀਕ ਹੋ ਗਿਆ। ਹਾਂ, ਉਹ ਠੀਕ ਹੋ ਗਈ। ਅਤੇ ਉਸ ਤੋਂ ਬਾਅਦ ਮੈਨੂੰ ਬਰੀਕ ਅੱਖਰ ਨਹੀਂ ਪੜ੍ਹਨੇ ਆਉਂਦੇ ਸੀ। ਅਖਬਾਰ ਅਖਬਾਰ ਦੇ ਬਰੀਕ ਅੱਖਰ ਹੁੰਦੇ ਨਾ, ਉਹ ਮੈਂ ਪੜ੍ਹਦਾ ਹੁੰਦਾ ਸੀ, ਪੜ੍ਹੇ ਨਹੀਂ ਜਾਂਦੇ ਸੀ ਅਤੇ ਹੁਣ ਮੇਰੇ ਕੋਲ ਪੜ੍ਹੇ ਜਾਂਦੇ ਆਰਾਮ ਨਾਲ।
ਹਾਂ, ਹੁਣ ਹੌਲੀ ਹੌਲੀ ਪੜ੍ਹ ਹੋ ਰਹੇ ਨੇ।
ਹਾਂਜੀ, ਬੜਾ ਫ ਫਾਇਦਾ ਹੋਇਆ ਸਾਨੂੰ।
ਅਰੇ ਵਾਹ, ਨਹੀਂ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਦਿੱਤਾ।
दो महीने से दवाई डाल भी रही हूँ, पी भी रही हूँ।
ਹੂੰ
तो अब मैंने अपनी आई साइट टेस्ट करवाई है।
ਹੂੰ
अब मेरा दूर का जो है, है वो आधा नंबर रह गया, नज़दीक का डेढ़ नंबर रह गया।
ਹੂੰ ਜਿਹੜੀ ਘਟ ਗਿਆ, ਘਟ ਗਿਆ ਆਪਾਂ ਕਹਿ ਸਕਦੇ ਹਾਂ ਨੰਬਰ।
हाँ, नंबर घट गया। हाँ, नंबर घट गया, चश्मा बन, दोबारा बनवाया मैंने।
ਡਾਈਟ ਕੀ ਦੱਸੀ ਸੀ ਇਹਨਾਂ ਨੇ? ਕਹਿੰਦੇ ਡਾਈਟ ਨੂੰ ਲੈ ਕੇ ਵੀ ਬਹੁਤ ਕੌਂਸ਼ੀਅਸ ਹੋਣਾ ਪੈਂਦਾ ਹੈ ਬਹੁਤ।
डाइट तो वैसे जो आम है वही डाइट करते हैं, पर ये मैं सुबह रोटी कम खाती हूँ।
ਹਾਂ, ਰੋਟੀ ਘੱਟ ਖਾਂਦੇ, ਫੂਡ ਜ਼ਿਆਦਾ, ਜਿਹੜੇ ਫਰੂਟ ਵਗੈਰਾ।
हाँ हाँ, फ्रूट ज़्यादा खाती हूँ। फ्रूट हो गया, हाँ, खीरा हो गया, ये ज़्यादा खीरा टमाटर ये ज़्यादा खाती हूँ।
ਹਾਂਜੀ, ਹਾਂ, ਇਹ ਜ਼ਿਆਦਾ ਖਾਂਦੇ ਹੋ।
हाँ, कुछ कुछ इससे वेट का भी फ़र्क पड़ता है ना, वेट भी कम होता है इससे।
ਬਿਲਕੁਲ ਬਿਲਕੁਲ। ਆਪਾਂ
और ये आई साइड में वेट की वजह से ही ख़राब होती हैं।
ਅਰੇ ਯਾਰ, ਅੱਛਾ, ਅਰੇ ਬਹੁਤ ਬਹੁਤ ਸੋਹਣਾ।
हाँ।
ਬਿਲਕੁਲ ਆਪਾਂ ਇਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਂ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਪੁੱਤ, ਠੀਕ ਆ ਪੁੱਤ?
ਕਿਵੇਂ ਹੋ, ਠੀਕ ਹੋ?
ਠੀਕ ਆ ਬੇਟਾ, ਠੀਕ ਹੈ।
ਕਿੰਨੀ ਵਾਰ ਆਏ ਹੋ?
ਪਹਿਲੀ ਦਫਾ ਹੀ ਆਈ ਬੇਟਾ ਮੈਂ ਤਾਂ ਅੱਜ।
ਕੀ ਦੋ ਸੋਚ ਕੇ ਆਏ ਸੀ ਪਹਿਲੀ ਵਾਰ ਜਦੋਂ ਉਰੇ ਪਹੁੰਚੇ ਹੋ?
ਬਸ ਮੈਂ ਤਾਂ ਨਿਗਾਹ ਦਾ ਕਰਕੇ ਆਈ ਸੀ ਪੁੱਤ, ਮੈਂ ਨਿਗਾਹ ਦਾ, ਹਾਂ, ਚਿੱਟਾ ਮੋਤੀਆ ਵਾ।
ਹਾਂ, ਕੀ ਦੱਸਿਆ ਫਿਰ ਇਹਨਾਂ ਨੇ?
ਕਹਿੰਦੇ ਹੋ ਜੂ ਠੀਕ ਮੈਡਮ ਕਹਿੰਦੇ।
ਅੱਖ ਬਣਵਾਈ ਹੈ ਪਹਿਲਾਂ?
ਹਾਂ, ਇੱਧਰਲੀ ਬਣੀ ਜੀ, ਆਹ ਨਹੀਂ ਬਣੀ ਹੋਈ।
ਆਹ ਨਹੀਂ ਬਣੀ ਹੋਈ।
ਹਾਂਜੀ ਹਾਂਜੀ।
ਤੇ ਜ- ਜਿਹੜੀ ਅੱਖ ਦੀ ਨਿਗਾਹ ਘੱਟ ਆ, ਉਹ ਅੱਖ 'ਚ ਦਵਾਈ ਪਵਾਈ ਆ ਤੁਸੀਂ, ਤੇ ਲੱਗਦਾ ਉਮੀਦ ਹੈ ਰੱਬ ਦਾ ਨਾਮ ਲੈ ਕੇ ਕਿ ਹੋ ਜਾਣਾ।
ਹਾਂਜੀ। ਹਾਂਜੀ ਹਾਂਜੀ, ਹੋ ਜੂ ਠੀਕ, ਹਾਂਜੀ।
ਅਰੇ ਵਾਹ। ਇੱਕ ਇੱਕ ਚੀਜ਼ ਇਹਨਾਂ ਨੇ ਦੱਸੀ ਸੀ ਕਿ ਜਦੋਂ ਵੀ ਤੁਸੀਂ ਦਵਾਈ ਪਾਣੀ ਆ ਕਿ ਉਸ ਜਿਹੜੇ ਵੀ ਤੁਸੀਂ ਗੁਰੂ ਮਹਾਰਾਜ ਨੂੰ ਤੁਸੀਂ ਮੰਨਦੇ ਹੋ ਕਿ ਉਹਨਾਂ ਨੂੰ ਧਿਆਨ ਦੇ ਵਿੱਚ ਲੈ ਕੇ ਮ- ਕਰਨੀ ਹੈ, ਹੈਂ,
ਹਾਂਜੀ। ਹਾਂਜੀ, ਉਹ ਉਹਦੇ ਮੂਹਰੇ ਦਵਾਈ ਰੱਖ ਕੇ ਧਿਆਨ ਕਰਕੇ ਵੀ ਫਿਰ ਦਵਾਈ ਉਹ ਕਰਨੀ ਸ਼ੁਰੂ ਕਰਨੀ।
ਫੇਰ ਦਵਾਈ ਪਾਣੀ ਸ਼ੁਰੂ ਕਰ।
ਹਾਂਜੀ ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਸੀਂ ਅ, ਦੇਖ ਸਕਦੇ ਹੋ ਕਿ ਇੱਕ ਹੋਰ ਚੀਜ਼ ਵੀ ਉਹਦੇ ਦੇਖਣ ਨੂੰ ਮਿਲਦੀ ਹੈ ਕਿ ਜਿਨ- ਜਦੋਂ ਵੀ ਤੁਸੀਂ ਦਵਾਈ ਦਾ ਜਦੋਂ ਪਾਉਣੀ ਆ ਅੱਖ ਦੇ ਵਿੱਚ ਤਾਂ ਉਸ ਗੁਰੂ ਮਹਾਰਾਜ ਨੂੰ ਯਾਦ ਕਰਨਾ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ, ਠੀਕ ਹੈ ਜੀ।
ਇਹ ਇੱਕ ਗੱਲ ਮੈਂ ਅ, ਬੀਬੀ ਜੀ ਨੂੰ ਪੁੱਛ ਰਿਹਾ ਸੀਗਾ, ਮਾਂ ਨੂੰ, ਮਾਂ ਕਹਿੰਦੇ ਕਿ ਗੁਰੂ ਮਹਾਰਾਜ ਨੂੰ ਯਾਦ ਕਰੋ, ਉਹਨਾਂ ਦਾ ਧਿਆਨ ਕਰੋ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਇਹ ਕਿਉਂ?
ਕਿਉਂਕਿ ਇਹ ਇੱਕ ਮੈਡੀਸਨ ਹੀ ਨਹੀਂ ਹੈ, ਮੈਡੀਸਨ ਆਪਣੀ ਜਗ੍ਹਾ ਹੈ, ਪਰ ਅਸੀਂ ਇਹ ਦਵਾਈ ਨਹੀਂ, ਇੱਕ ਬਖਸ਼ ਵੀ ਹੈ। ਇਹ ਬਖਸ਼ ਹੈ, ਹਾਂਜੀ, ਕਿ ਬਹੁਤ ਹੀ ਤਪੱਸਿਆ ਸਾਧਨਾ ਤੋਂ, ਪਾਠ ਤੋਂ ਬਾਅਦ ਇਹ ਦਵਾਈ ਦੇਣਾ ਸ਼ੁਰੂ ਕੀਤਾ ਗਿਆ ਹੈ ਅਤੇ ਦਵਾਈ ਦੇ ਨਾਲ ਨਾਲ ਬਖਸ਼ ਹੈ ਜੋ ਆਪਣਾ ਅਸਰ ਦਿਖਾਉਂਦੀ ਹੈ।
ਬਖਸ਼ ਵੀ ਹੈ, ਆਸਾ ਦਿਖਾਉਂਦੀ ਹੈ।
ਜੀ।
ਮੈਂ ਮੈਂ ਬਿਲਕੁਲ ਬੇਬਾਕ ਪੁੱਛੂੰਗਾ, ਦੇਖੋ ਦਰਸ਼ਕ ਦੇਖ ਵੀ ਰਹੇ ਹੋਣਗੇ, ਨੀਚੇ ਕਮੈਂਟ ਆ ਰਹੇ ਨੇ, ਲੋਕਾਂ ਨੂੰ ਲੱਗਦਾ ਹੈ ਕਿ ਅੱਖ ਇੱਕ ਐਸਾ ਸਰੀਰ ਦਾ ਅੰਗ ਹੈ ਕਿ ਜਿਸ ਦੇ ਨਾਲ ਹੀ ਸਾਨੂੰ ਰੰਗਾਂ ਦਾ ਪਤਾ ਲੱਗਦਾ, ਜਿਸੇ ਨਾਲ ਹੀ ਅਸੀਂ ਦੁਨੀਆ।
ਹਾਂਜੀ। ਜੀ। ਤੁਸੀਂ ਬਿਲਕੁਲ ਯਕੀਨ ਕਰੋਗੇ, ਜਿਵੇਂ ਹੀ ਤੁਸੀਂ ਹੁਣੇ ਲਾਈਵ ਪੇਸ਼ੈਂਟਸ ਨਾਲ ਗੱਲ ਕਰ ਰਹੇ ਸੀ, ਤੁਹਾਨੂੰ ਦੱਸ ਰਹੇ ਨੇ ਕਿ ਜਿੱਦਾਂ ਜਿੱਦਾਂ ਉਹ ਦਵਾਈ ਪਾ ਰਹੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ।
ਹੂੰ
ਅਸੀਂ ਕਿਆ ਗੱਲ ਕਰਦੇ ਹਾਂ ਕਿ ਜੋ ਕੋਈ ਬਹੁਤ ਅੱਜ ਦੇ ਯੰਗਸਟਰ ਬੱਚੇ ਨੇ, ਅਸੀਂ ਪੰਜ ਸਾਲ ਤੋਂ ਇੱਕੀ ਸਾਲ ਦੇ ਬੱਚਿਆਂ ਦੀ ਜੇ ਗੱਲ ਕਰੀਏ, ਬੱਚਿਆਂ ਦੀ ਨਿਗ੍ਹਾ ਦੀ ਬਹੁਤ ਪਰੇਸ਼ਾਨੀ ਹੈ। ਬਟ ਜਦੋਂ ਅਸੀਂ ਪੇਸ਼ੈਂਟਸ ਨੂੰ ਦੇਖਦੇ ਹਾਂ, ਪੰਜਾਹ ਤੋਂ ਸਾਡੇ ਕੋਲ ਪਚਾਸੀ ਸਾਲ ਦੀ ਉਮਰ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਕਿ ਹਫਤੇ ਦਸ ਦਿਨ, ਪੰਦਰਾਂ ਦਿਨ ਦੇ ਵਿੱਚ ਰਿਜ਼ਲਟ ਮਿਲਦਾ ਹੈ।
ਹੂੰ ਪੰਦਰਾਂ ਦਿਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਹਾਂਜੀ, ਪੰਦਰਾਂ ਦਿਨ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਕਈ ਪੇਸ਼ੈਂਟਸ ਵੀਡੀਓ ਦੇਖ ਕੇ ਕਈ ਪੁੱਛਦੇ ਨੇ ਜੀ ਪੰਦਰਾਂ ਦਿਨਾਂ 'ਚ ਠੀਕ ਹੋ ਜਾਣਗੇ? ਤਾਂ ਨਹੀਂ, ਐਸਾ ਕੁਝ ਨਹੀਂ ਹੈ, ਦਵਾਈ ਹੈ, ਕੋਈ ਜਾਦੂ ਨਹੀਂ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਓਗੇ।
ਹੂੰ
ਬਟ ਹਾਂ, ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਚਸ਼ਮਾ ਹੈ ਉਹਦਾ ਨੰਬਰ ਘਟਣਾ ਸ਼ੁਰੂ ਹੋ ਜਾਂਦਾ ਹੈ, ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ, ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ।
ਫਰਕ ਪੈਣਾ ਸ਼ੁਰੂ ਹੋ ਜਾਂਦਾ। ਜਿ- ਜਿਵੇਂ ਅ, ਮਾਤਾ ਜੀ ਨੇ ਵੀ ਦੱਸਿਆ ਕਿ ਮੇਰੀ ਇੱਕ ਅੱਖ ਜਿਹੜੀ ਆ ਉਹਦੇ ਆਪਰੇਟ ਸੀਗਾ, ਇੱਧਰਲੀ ਅੱਖ ਦੀ ਨਿਗਾਹ ਘੱਟ ਹੈ, ਜਾਣੀ ਇੱਕ ਅੱਖ ਦੀ ਆਪਰੇਟ ਹੈਗਾ ਸੀਗਾ। ਹੁਣ ਜਿਵੇਂ ਮੰਨ ਲਓ ਕਿਸੇ ਦਾ ਆਪਰੇਟ ਕਰਨ ਤੋਂ ਬਾਅਦ ਵੀ ਨਿਗਾਹ ਨਹੀਂ ਬਣਦੀ, ਜਾਂ ਡਾਕਟਰਾਂ ਨੇ ਇਹ ਗੱਲ ਕਹਿਤਾ ਕਿ ਭਾਈ ਇਹ ਆਪਰੇਸ਼ਨ ਨਹੀਂ ਕਰ ਸਕਦੇ, ਕਿਉਂਕਿ ਡੋ- ਕਈ ਵਾਰ ਕੀ ਹੁੰਦਾ ਕਿ ਸ਼ੂਗਰ ਦੇ ਕਰਕੇ ਆਈਸ ਆਈ ਜਿਹੜੀ ਉਹਨਾਂ ਦੀ ਆਈਸਾਈਟ ਆ, ਉਹ ਵੀਕ ਹੋ ਰਹੀ ਆ, ਨਿਗਾਹ ਘਟ ਰਹੀ ਹੈ, ਉਹਨਾਂ ਵਾਸਤੇ ਵੀ ਆਪਾਂ ਇਲਾਜ ਕਰਦੇ ਹਾਂ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ। ਜਿਹੜੇ ਸ਼ੂਗਰ ਦੇ ਪੇਸ਼ੈਂਟਸ ਨੇ, ਉਹਨਾਂ ਨੂੰ ਅਸੀਂ ਜਿਹੜਾ ਹਰਬਲ ਟੌਨਿਕ ਹੈਗਾ, ਉਹਨਾਂ ਨੂੰ ਸਿਰਪ ਨਹੀਂ ਦੇ ਕੇ ਕੈਪਸੂਲ ਦਿੱਤੇ ਜਾਂਦੇ ਨੇ, ਇੱਕ ਵਿਜ਼ਨ ਦੇ ਕੈਪਸੂਲਸ ਦਿੱਤੇ ਜਾਂਦੇ ਨੇ ਕਿ ਜਿਹਦੇ ਨਾਲ ਕਿ ਉਹਨਾਂ ਨੂੰ ਫਰਕ ਪੈਂਦਾ ਹੈ। ਇੱਕ ਟੌਨਿਕ ਹੈ ਜੋ ਆਈਜ਼ ਨੂੰ ਕੁਝ ਇੱਕ ਐਕਸਰਸਾਈਜ਼ ਦੱਸੀਆਂ ਜਾਂਦੀਆਂ ਨੇ, ਇੱਕ ਯੋਗਾ, ਜਿਵੇਂ ਕਿ ਤਰਾਟਕ ਕਿਰਿਆ ਹੈ, ਲਾਈਟ ਥੈਰੇਪੀ ਹੈ, ਜੋ ਪੇਸ਼ੈਂਟਸ ਨੂੰ ਦੱਸਿਆ ਜਾਂਦਾ ਕਿ ਤੁਸੀਂ ਲਾਈਟ ਥੈਰੇਪੀ ਕਰੋ। ਕੁਝ ਇੱਕ ਹੋਰ ਅੱਖਾਂ ਦੀ ਐਕਸਰਸਾਈਜ਼ ਨੇ, ਮੂਵਮੈਂਟ ਜਿਹੜੀਆਂ ਨੇ ਉਹ ਕਰਨੀਆਂ ਹੁੰਦੀਆਂ ਨੇ, ਦੱਸਦੇ ਹਾਂ। ਉਹਦੇ ਨਾਲ ਥੋੜ੍ਹਾ ਜਿਹਾ ਡਾਈਟ ਪਲਾਨ ਵੀ ਚੇਂਜ ਕਰਦੇ ਹਾਂ।
ਡਾਈਟ ਪਲਾਨ ਚੇਂਜ ਕਰਦੇ?
ਜੀ, ਕਿਉਂਕਿ ਪੇਸ਼ੈਂਟਸ ਕਈ ਸ਼ੂਗਰ ਦੇ ਪੇਸ਼ੈਂਟ ਨੇ, ਅੱਜ ਕੱਲ੍ਹ ਤੁਸੀਂ ਦੇਖੋਗੇ ਬੀਪੀ ਦੀ ਬੜੀ ਦਿੱਕਤ ਹੈਗੀ ਹੈ, ਬੈਡ ਕੋਲੇਸਟ੍ਰੋਲ ਦੇ ਸ਼ਿਕਾਰ ਨੇ ਬਹੁਤ ਜ਼ਿਆਦਾ ਲੋਕ, ਚਾਹੇ ਅਸੀਂ ਯੂਥ ਦੀ ਗੱਲ ਕਰੀਏ, ਚਾਹੇ ਅਸੀਂ ਵੱਡਿਆਂ ਦੀ, ਸਿਆਣਿਆਂ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਚੇਂਜ ਕਰਨਾ ਬਹੁਤ ਜ਼ਰੂਰੀ ਹੈ। ਇੱਕ ਦਵਾਈ ਹੀ ਕੰਮ ਨਹੀਂ ਕਰਦੀ, ਤੁਹਾਡਾ ਜਿਹੜਾ ਡਾਈਟ ਪਲਾਨ ਚੇਂਜ ਹੁੰਦਾ, ਤੁਹਾਡਾ ਇੱਕ ਡੇ ਸ਼ਡਿਊਲ ਚੇਂਜ ਹੁੰਦਾ, ਉਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ।
ਇੱਕ ਇੱਕ ਮੈਂ ਤੁਹਾਡੀ ਨਾ ਪਹਿਲਾਂ ਵੀ ਵੀਡੀਓ ਵੇਖੀ ਸੀਗੀ, ਉਸ ਵੀਡੀਓ ਦੇ ਦਰਮਿਆਨ ਤੁਸੀਂ ਇੱਕ ਗੱਲ ਆਖੀ ਸੀ ਕਿ ਫ੍ਰੀ ਦੇ ਵਿੱਚ ਦਵਾਈ ਪਾਉਂਦੇ ਆ, ਮੁਫਤ ਦੇ ਵਿੱਚ ਇਲਾਜ ਜਿਹੜਾ ਉਹ ਹੋ ਜਾਂਦਾ ਹੈ। ਇਹ ਇਹ ਕਨਸੈਪਟ ਜ਼ਰੂਰ ਕਲੀਅਰ ਕਰ ਦਿਓ, ਕਿਉਂਕਿ ਕਈ ਵਾਰ ਇਹ ਲੱਗ ਲੱਗ ਜਾਂਦਾ ਕਿ ਬਈ ਫ੍ਰੀ ਦੇ ਵਿੱਚ ਹੀ ਇਲਾਜ ਹੋ ਜਾਊਗਾ।
ਕਲੀਨਿਕ ਤੇ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਫ੍ਰੀ ਦਵਾਈ ਪਾਉਂਦੇ ਹਾਂ, ਬਟ ਜੇ ਤੁਸੀਂ ਘਰੇ ਮੈਡੀਸਨ ਲੈ ਕੇ ਜਾਣੀ ਹੈ ਤਾਂ ਉਹਦੇ ਬੜੇ ਹੀ ਨੋਮੀਨਲ ਚਾਰਜੇਸ ਨੇ, ਚਾਹੇ ਉਹ ਦਵਾਈ ਮੋਤੀਏ ਦੀ ਹੈ, ਚਿੱਟੇ ਕਾਲੇ ਮੋਤੀਏ ਦੀ ਹੈ, ਚਾਹੇ ਉਹ ਤੁਹਾਡੀ ਨਿਗਾਹ ਘੱਟ ਦੀ ਦਵਾਈ ਹੈ, ਉਹਦੇ ਬੜੇ ਹੀ ਨੋਮੀਨਲ ਚਾਰਜੇਸ ਨੇ।
ਚਿੱਟੇ ਕਾਲੀਆ ਕਾਲਾ ਮੋਤੀਆ ਜਿਹਦੇ ਵੀ ਹੋਵੇ, ਤੁਸੀਂ ਉਹਦਾ ਵੀ ਇਲਾਜ ਜਿਹੜਾ ਕਰ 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 ਲੈਂਦੇ ਹੋ, ਉਹਨਾਂ ਦੇ ਵੀ ਵਿੱਚ ਵੀ ਜਿਹੜਾ ਫਰਕ ਪੈ ਜਾਂਦਾ ਹੈ?
ਹਾਂਜੀ, ਬਿਲਕੁਲ ਜੀ, ਬਹੁਤ ਲੋਕ ਨੇ ਜਿਹੜੇ ਡਰਦੇ ਨੇ, ਕਈ ਬੱਚੇ ਡਰਦੇ ਨੇ ਕਿ ਅਸੀਂ ਆਪਣੇ ਪੇਰੈਂਟਸ ਦਾ ਆਪਰੇਸ਼ਨ ਨਹੀਂ ਕਰਵਾਉਣਾ, ਤੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਬਿਲਕੁਲ ਘਬਰਾਓ ਨਾ, ਸਾਡੇ ਕੋਲ ਆਓ। ਬਿਨਾਂ ਕਿਸੇ ਚੀਰੇ ਤੋਂ, ਬਿਨਾਂ ਲੈਂਸ ਤੋਂ, ਇੱਥੇ ਸਿਰਫ ਇਸ ਦਵਾਈ ਦੇ ਨਾਲ, ਇਸ ਦਵਾਈ ਪਾਉਣ ਦੇ ਨਾਲ ਉਹਦਾ ਇਲਾਜ ਕੀਤਾ ਜਾਂਦਾ ਹੈ।
ਜਿਹੜਾ ਉਹਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਫਰਕ ਨਹੀਂ ਜੀ, ਬਿਲਕੁਲ ਜੜੋਂ ਖਤਮ ਹੋ ਜਾਂਦਾ ਹੈ। ਕੁਝ ਪੈਸੇਜ ਆਫ ਟਾਈਮ ਨਾਲ ਥੋੜਾ ਟਾਈਮ ਜ਼ਰੂਰ ਲੱਗਦਾ ਹੈ, ਪਰ ਜਿਹੜਾ ਚਿੱਟਾ ਮੋਤੀਆ ਹੈ ਜਾਂ ਕਾਲਾ ਹੈ, ਉਹ ਬਿਲਕੁਲ ਜੜ ਤੋਂ ਖਤਮ ਹੋ ਜਾਂਦਾ ਹੈ।
ਜੜ ਤੋਂ ਖਤਮ ਹੋ ਜਾਂਦਾ।
ਹਾਂਜੀ।
ਜੇ ਮੈਮ ਇੱਕ ਗੱਲ ਇਹ ਆ ਜਾਂਦੀ ਆ, ਹੁਣ ਤੁਸੀਂ ਨਾ ਪੈਸੇ ਦੀ ਗੱਲ ਕੀਤੀ।
ਹਾਂਜੀ।
ਹੁਣ ਪੈ- ਪੈਸਾ ਤਾਂ ਕਿਸੇ ਕੋਲ ਵੱਧ ਹੁੰਦਾ, ਕਿਸੇ ਕੋਲ ਘੱਟ ਹੁੰਦਾ, ਕੋਈ ਮੇਰੇ ਵਰਗਾ ਹੁੰਦਾ ਜਿਹਦੇ ਕੋਲ ਬਹੁਤ ਜ਼ਿਆਦਾ ਘੱਟ ਹੁੰਦਾ, ਪਰ ਲੋਕਾਂ ਦੇ ਮਨਾਂ 'ਚ ਇਹ ਗੱਲ ਸਵਾਲ ਆ ਜਾਂਦਾ ਹੈ ਕਿ ਤੁਸੀਂ ਘੱਟ ਪੈਸੇ ਲੈ ਰਹੇ ਹੋ। ਜੇ ਅਸੀਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਮਾਰਕੀਟ 'ਚ ਜਾਂਦੇ ਹਾਂ ਜਾਂ ਕਿਸੇ ਪੈਥੀ ਦੇ ਵਿੱਚ ਜਾ ਕੇ ਇਲਾਜ ਕਰਾਉਂਦੇ ਹਾਂ, ਵੱਡੇ ਹਸਪਤਾਲ ਜਾਂ ਛੋਟੇ ਹਸਪਤਾਲ 'ਚ ਵੀ ਜੇ ਜਾਂਦੇ ਹਾਂ, ਤਾਂ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ, ਦਸ ਹਜ਼ਾਰ, ਛੇ ਹਜ਼ਾਰ, ਮੈਂ ਘੱਟ ਤੋਂ ਘੱਟ ਰੇਟ ਬੋਲੂੰਗਾ, ਛੇ ਹਜ਼ਾਰ ਰੁਪਈਆ ਤਾਂ ਲੱਗਦਾ ਹੀ ਲੱਗਦਾ। ਤੁਸੀਂ ਕਹਿੰਦੇ ਉਸ ਤੋਂ ਵੀ ਥੱਲੇ ਪੈਸੇ ਲੈਂਦੇ ਹੋ, ਇਹ ਕਿਉਂ?
ਕਿਉਂਕਿ ਸਾਡਾ ਮੋਟਿਵ ਜੋ ਹੈ ਜੀ, ਸੇਵਾ ਹੈ। ਸੇਵਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਦਵਾਈ ਤੋਂ ਨਾਲੋਂ ਜ਼ਿਆਦਾ ਬਖਸ਼ ਹੈ, ਇੱਕ ਬਖਸ਼ ਹੈ। ਤਾਂ ਬਖਸ਼ ਦੇ ਵਿੱਚ ਅਸੀਂ ਸਿਰਫ ਜੋ ਇੱਕ ਦਵਾਈ ਦੇ ਚਾਰਜਸ ਨੇ, ਜਿੰਨੇ ਦੀ ਦਵਾਈ ਹੈ, ਬੜੇ ਨੋਮੀਨਲ ਚਾਰਜਸ ਲੈਂਦੇ ਹਾਂ। ਇੱਕ ਸੇਵਾ ਲਈ ਸ਼ੁਰੂ ਕੀਤਾ ਹੈ ਅਸੀਂ। ਸਾਡੇ ਜਿਹੜੇ ਤੁਸੀਂ ਦੇਖੋਗੇ ਦਵਾਈ ਦਿੰਦੇ ਹੀ ਨਹੀਂ, ਸਾਡੇ ਬਹੁਤ ਦੂਰ ਦੂਰ ਤੱਕ ਇੰਡੀਆ ਦੇ ਵਿੱਚ, ਆਊਟ ਆਫ ਇੰਡੀਆ ਸਾਡੇ ਕੋਰੀਅਰਸ ਵੀ ਜਾਂਦੇ ਨੇ। ਇੰਡੀਆ ਤੱਕ ਸਾਡੇ ਜਿਹੜੇ ਕੋਰੀਅਰ ਨੇ ਫ੍ਰੀ ਨੇ। ਪੰਜਾਬ ਦੇ ਵਿੱਚ, ਟੋਟਲ ਇੰਡੀਆ ਦੇ ਵਿੱਚ ਕਿਤੇ ਵੀ ਸਾਡੀ ਦਵਾਈ ਜਾਏਗੀ, ਸਿਰਫ ਦਵਾਈ ਦੇ ਚਾਰਜਸ ਨੇ, ਦਵਾਈ ਦੇ ਪੈਸੇ ਨੇ, ਬਾਕੀ ਕੋਰੀਅਰ ਦੇ ਕੋਈ ਚਾਰਜਸ ਨਹੀਂ।
ਕੋਰੀਅਰ ਦੇ ਕੋਈ
ਕੋਈ ਐਕਸਟਰਾ ਚਾਰਜੇਸ ਨਹੀਂ, ਕੋਰੀਅਰ ਫ੍ਰੀ ਹੈ।
ਕੰਪਨੀਆਂ ਵੀ ਪੰਜਾਹ ਰੁਪਏ ਕਹਿ ਦਿੰਦੇ ਨੇ, ਨੀਚੇ ਲਿਖ ਦਿੰਦੀਆਂ ਨੇ ਕਿ ਹਾਂ ਜੀ ਪੰਜਾਹ ਰੁਪਏ ਲਿਖ ਦਾਂਗੇ ਜੇ ਤੁਸੀਂ ਸੌ ਤੋਂ ਘੱਟ ਲਵਾਂਗੇ ਹੈ।
ਨਹੀਂ, ਬਿਲਕੁਲ ਨਹੀਂ ਜੀ, ਇਹ ਬਿਲਕੁਲ ਫ੍ਰੀ ਸੇਵਾ ਹੈ ਔਰ ਦਵਾਈ ਦੇ ਬਹੁਤ ਹੀ ਨੋਮੀਨਲ ਚਾਰਜੇਸ ਨੇ। ਜੋ ਤੁਸੀਂ ਗੱਲ ਕਹੀ ਬਿਲਕੁਲ ਠੀਕ ਕਿਹਾ ਕਿ ਅੱਜ ਅਸੀਂ ਚਸ਼ਮਾ ਬਣਵਾਉਣ ਵੀ ਜਾਂਦੇ ਹਾਂ, ਨਾਰਮਲ ਦਵਾਈ ਲੈਣ ਜਾਂਦੇ ਹਾਂ ਤੇ ਪੰਜ ਛੇ ਹਜ਼ਾਰ ਤੋਂ ਘੱਟ ਦੀ ਦਵਾਈ ਨਹੀਂ ਹੈ, ਬਟ ਇੱਥੇ ਬਹੁਤ ਹੀ ਪੰਜ ਦਸ ਰੁਪਏ ਰੋਜ਼ ਦੇ ਖਰਚੇ ਵਾਲੇ ਖਰਚੇ ਵਿੱਚ ਹੀ ਤੁਹਾਡਾ ਇਲਾਜ ਕੀਤਾ ਜਾਂਦਾ ਹੈ।
ਮੈਮ, ਜਿਵੇਂ ਕਈ ਵਾਰ ਅਗਲਾ ਪਹੁੰਚ ਕਰਨਾ ਚਾਹੁੰਦਾ ਹੋਵੇ, ਆਪਾਂ ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ ਉਰੇ ਦਾ।
ਹਾਂਜੀ, ਗੋਪਾਲ ਨਗਰ, ਗਲੀ ਨੰਬਰ ਦੋ, ਛੋਟੀ ਹੈਬੋਵਾਲ ਸਬਜ਼ੀ ਮੰਡੀ ਦੇ ਆਪੋਜ਼ਿਟ।
ਸਬਜ਼ੀ ਮੰਡੀ ਦੇ ਆਪੋਜ਼ਿਟ ਜਿਹੜਾ ਹੈ ਲੁਧਿਆਣੇ ਸ਼ਹਿਰ ਦੇ।
ਲੁਧਿਆਣੇ ਸ਼ਹਿਰ ਦੇ ਵਿੱਚ ਸਬਜ਼ੀ ਮੰਡੀ ਦੇ ਆਪੋਜ਼ਿਟ, ਗੋਪਾਲ ਨਗਰ, ਗਲੀ ਨੰਬਰ ਦੋ। ਕੰਟੈਕਟ ਨੰਬਰ ਸਕਰੀਨ ਤੇ ਦਿੱਤੇ ਹੋਏ ਨੇ ਜੀ।
ਬਿਲਕੁਲ, ਤੁਸੀਂ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਜਾਂ ਉਰੇ ਖੁਦ ਪਹੁੰਚ ਕਰਕੇ ਵੀ ਜਿਹੜਾ ਐਡਰੈਸ ਜਿਹੜਾ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ।
ਪਿਆਰ ਹੈ, ਲੋਕਾਂ ਦਾ ਪਿਆਰ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਪੇਸ਼ੈਂਟਸ ਆਉਂਦੇ ਨੇ, ਦਵਾਈ ਲੈ ਰਹੇ ਨੇ, ਠੀਕ ਹੋ ਰਹੇ ਨੇ ਔਰ ਅਸੀਂ ਸਿਰਫ ਇੱਕ ਸੇਵਾ ਦਾ ਉਪਰਾਲਾ ਕੀਤਾ ਸਮਾਜ ਲਈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਵਿਡ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਹਰ ਬੰਦਾ ਨਿਗਾਹ ਤੋਂ, ਅੱਖਾਂ ਤੋਂ ਬਹੁਤ ਪਰੇਸ਼ਾਨ ਹੈ। ਸੋ ਬਸ ਇੱਕ ਸੇਵਾ ਦੇ ਤੌਰ ਤੇ ਅਸੀਂ ਆਏ ਹਾਂ, ਸਭ ਨੂੰ ਸੇਵਾ ਹੀ ਕਰ ਰਹੇ ਹਾਂ।
ਜੇ ਇਸੇ ਹੀ ਦਰਵਾਜ਼ੇ ਦੇ ਵਿੱਚੋਂ ਕੋਈ ਆ ਕੇ ਕੱਲ੍ਹ ਨੂੰ ਇਹ ਗੱਲ ਕਲੇਮ ਕਰਦਾ ਮੈਮ ਕਿ ਤੁਹਾਡੀ ਦਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੈਮੀਕਲ ਹੈ, ਮੈਂ ਸਾਬਤ ਕਰਦਾ, ਜਾਂ ਕਿਸੇ ਵੀ ਤਰ੍ਹਾਂ ਦੇ ਕੋਈ ਐਸੀ ਚੀਜ਼ ਹੈ ਜੋ ਅੱਖ ਨੂੰ ਨੁਕਸਾਨ ਪਹੁੰਚਾ ਰਹੀ ਹੈ, ਫਿਰ?
ਐਸਾ ਹੋ ਹੀ ਨਹੀਂ ਸਕਦਾ। ਅਸੀਂ ਕਹਿੰਦੇ ਹਾਂ ਕਿ ਦੇਖੀਏ, ਠੀਕ ਹੈ, ਅਸੀਂ ਵੇਟ ਕਰਾਂਗੇ ਉਸ ਦਿਨ ਦੀ, ਪਰ ਐਸਾ ਬਿਲਕੁਲ ਪੋਸੀਬਲ ਨਹੀਂ ਹੈਗਾ।
ਕਿਉਂਕਿ ਆਪਣੇ ਕੰਮ ਦੇ ਉੱਤੇ ਪੂਰਾ
ਸਾਡੇ, ਕਿਉਂਕਿ ਬਿਲਕੁਲ ਆਯੁਰਵੈਦਿਕ ਮੈਡੀਸਨ ਹੈ। ਤੁਸੀਂ ਦੇਖੋਗੇ ਸਾਰੇ ਜਿਹੜੇ ਇਹਦੇ ਇੰਗਰੀਡੀਐਂਟਸ ਨੇ ਸਾਰੇ ਆਯੁਰਵੈਦਿਕ ਨੇ ਔਰ ਆਯੁਰਵੈਦ ਅੱਜ ਦਾ ਨਹੀਂ ਹੈ, ਸਾਲੋਂ ਪੁਰਾਣਾ ਹੈ। ਇਹ ਬਿਲਕੁਲ ਆਯੁਰਵੈਦਿਕ ਮੈਡੀਸਨ ਹੈ। ਜੇ ਫਾਇਦਾ ਨਹੀਂ ਕਰਦੀ ਤਾਂ ਨੁਕਸਾਨ ਤਾਂ ਬਿਲਕੁਲ ਹੀ ਨਹੀਂ ਕਰੇਗੀ।
ਨੁਕਸਾਨ ਤਾਂ ਬਿਲਕੁਲ ਜੇ ਮੈਮ, ਜੇ ਕਿਸੇ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਅਸੀਂ ਆਪਰੇਸ਼ਨ ਹੀ ਹੈ, ਡਾਕਟਰ ਨੇ ਇਹ ਦੱਸ ਦਿੱਤਾ ਕਿ ਲਾਸਟ ਕਾਲ ਜਿਹੜੀ ਆ ਆਪਰੇਟ ਹੈ, ਆਪਰੇਟ ਤੋਂ ਬਾਅਦ ਕੋਈ ਹੋਰ ਇਲਾਜ ਨਹੀਂ, ਤਾਂ ਉਹ ਤੁਹਾਡੇ ਨਾਲ ਇੱਕ ਵਾਰ ਸੰਪਰਕ ਕਰ ਸਕਦਾ?
ਬਿਲਕੁਲ ਹੀ ਨਹੀਂ ਕਰੇਗੀ, ਹਾਂਜੀ। ਬਿਲਕੁਲ ਸੰਪਰਕ ਕਰ ਸਕਦਾ ਜੀ, ਕਿਉਂਕਿ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਪ੍ਰਮਾਤਮਾ ਨਾਲ ਜੁੜੋ, ਪਾਠ ਕਰੋ, ਅਰਦਾਸ ਕਰੋ। ਅਰਦਾਸ ਦੇ ਵਿੱਚ ਮੈਡੀਸਨ ਤੋਂ ਵੀ ਜ਼ਿਆਦਾ ਪਾਵਰ ਹੈ। ਅਰਦਾਸ ਕਰੋ, ਪਾਠ ਕਰੋ, ਮੈਡੀਸਨ ਨੂੰ ਪ੍ਰੋਪਰ ਫੋਲੋ ਕਰੋ, ਕਿਉਂਕਿ ਅੱਜ ਦੇ ਕਈ ਪੇਸ਼ੈਂਟਸ ਨਾ ਡਾਈਟ ਨਹੀਂ ਆਪਣੀ ਫੋਲੋ ਕਰਦੇ, ਡਾਈਟ ਕੰਟਰੋਲ ਨਹੀਂ ਕਰਦੇ।
ਤੁਸੀਂ ਉਹਨਾਂ ਨੂੰ ਡਾਈਟ ਦਾ ਜ਼ਿਕਰ ਦੁਬਾਰਾ ਕੀਤਾ ਹੈ, ਮੈਂ ਇੱਕ ਇੱਕ ਗੱਲ ਜ਼ਰੂਰ ਪੁੱਛਣਾ ਚਾਹੂੰਗਾ, ਡਾਈਟ ਫਿਰ ਕਿਹੜੀ ਕਰਨੀ ਚਾਹੀਦੀ ਹੈ? ਜੇ ਦਰਸ਼ਕ ਦੇਖ ਰਹੇ ਹੋਣ ਕਿ ਜੇ ਮੰਨ ਲਓ ਕਿ ਆਪਣੀ ਨਿਗਾਹ ਨੂੰ ਸਵਸਥ ਰੱਖਣਾ ਆ, ਸਹੀ ਰੱਖਣਾ ਆ, ਤਾਂ ਤੁਹਾਡੇ ਹਿਸਾਬ ਨਾਲ ਕਿਹੜੀ ਡਾਈਟ ਦਾ ਸੇਵਨ ਕਰਨਾ ਚਾਹੀਦਾ?
ਡਾਈਟ ਇਹ ਹੈ ਜੀ, ਜਿਸ ਤਰ੍ਹਾਂ ਪੇਸ਼ੈਂਟ ਔਰ ਸੀਜ਼ਨ ਦੇ ਅਕੋਰਡਿੰਗ ਦੱਸਦੇ ਹਾਂ, ਸੀਜ਼ਨ ਦੇ ਅਕੋਰਡਿੰਗ ਸੀਜ਼ਨਲ ਵੈਜੀਟੇਬਲਸ ਖਾਣੀਆਂ ਹੁੰਦੀਆਂ ਨੇ, ਸੀਜ਼ਨਲ ਫਰੂਟਸ ਖਾਣੇ ਹੁੰਦੇ ਨੇ, ਬਟ ਡਿਪੈਂਡ ਕਰਦਾ ਪੇਸ਼ੈਂਟ ਤੇ, ਵੈਰੀ ਟੂ ਵੈਰੀ ਕਰਦਾ ਪਰਸਨ। ਕਿਸ ਤਰ੍ਹਾਂ ਜਿਹਨੂੰ ਸ਼ੂਗਰ ਹੈ, ਉਹਨਾਂ ਨੂੰ ਅਸੀਂ ਉਹਦੇ ਅਕੋਰਡਿੰਗ ਫਰੂਟਸ ਦੱਸਦੇ ਹਾਂ ਔਰ ਕੁਝ ਫੂਡ ਹੈਬਿਟਸ ਚੇਂਜਸ ਕਰਦੇ ਹਾਂ, ਜਿਸ ਤਰ੍ਹਾਂ ਗ੍ਰੇਨਸ ਚੇਂਜ ਕਰਦੇ ਹਾਂ, ਆਟਾ ਚੇਂਜ ਕਰਦੇ ਹਾਂ ਕਿ ਰੋਟੀ ਕਿਸ ਤਰ੍ਹਾਂ ਖਾਣੀ ਹੈ, ਫੂਡ ਵੀ ਚੇਂਜ ਕਰਨਾ ਪੈਂਦਾ, ਤਾਂ ਜਾ ਕੇ ਫਰਕ ਪੈਂਦਾ।
ਤਾਂ ਫਰਕ ਪੈਂਦਾ। ਮੈਂ ਮੈਂ ਦੇਖ ਰਿਹਾ ਸੀਗਾ ਜਦੋਂ ਮੈਂ ਉੱਥੇ ਬੈਠਾ, ਤੁਹਾਡੀ ਸਕਰੀਨ ਦੇ ਉੱਤੇ ਸ਼ਾਰਟ ਵੀ ਜਿਹੜਾ ਆ ਉਹ ਚੱਲ ਰਿਹਾ ਹੋਊਗਾ ਨਾਲ ਨਾਲ। ਇੱਕ ਤੁਸੀਂ ਐਕਸਰਸਾਈਜ਼ ਦੱਸ ਰਹੀ ਸੀ ਕਿ ਤੁਸੀਂ ਆਪਣੇ ਥੰਮ ਨੂੰ ਇਦਾਂ ਰੱਖਣਾ, ਅੰਗੂਠੇ ਨੂੰ, ਫਿਰ ਹੌਲੀ ਹੌਲੀ ਮੂਵ ਕਰਨਾ, ਉਹ ਜ਼ਰੂਰ ਦੱਸ ਦਿਓ।
ਹਾਂਜੀ, ਕੁਛ ਇੱਕ ਐਕਸਰਸਾਈਜ਼ ਨੇ, ਜਿਸ ਤਰ੍ਹਾਂ ਇੱਕ ਲਾਈਟ ਥੈਰੇਪੀ ਹੈ, ਤਰਾਟਕ ਕਿਰਿਆ ਹੈ ਯੋਗ ਦੇ ਵਿੱਚ, ਉਹ ਦੱਸਦੇ ਹਾਂ। ਇੱਕ ਥੰਬ ਨੂੰ ਲੈ ਕੇ ਦੱਸਦੇ ਹੁੰਦੇ ਕਿ ਥੰਬ ਨੂੰ ਲੈ ਕੇ ਤੁਸੀਂ ਇਹਨੂੰ ਰਾਈਟ ਆਪਣੇ ਵੱਲ, ਬਿਲਕੁਲ ਰਾਈਟ, ਔਰ ਫਿਰ ਇਸ ਤਰ੍ਹਾਂ ਹੀ ਥੰਬ ਨੂੰ ਲੈ ਕੇ ਬਿਲਕੁਲ ਲੈਫਟ ਜਾਣਾ ਹੈ। ਬਿਲਕੁਲ ਸਟ੍ਰੇਟ ਤੋਂ ਜਾ ਕੇ ਤੁਸੀਂ ਬਿਲਕੁਲ ਇੱਧਰ ਆਪਣੇ ਕੰਨਾਂ ਵੱਲ ਐਂਡ ਤੱਕ ਜਾਣਾ ਹੈ, ਮੂਵ ਕਰਨਾ ਹੈ, ਜਿਹਦੇ ਨਾਲ ਕਿ ਤੁਹਾਡੀ ਆਈ ਮੂਵਮੈਂਟਸ ਨੇ, ਉਹਦੇ ਨਾਲ ਤੁਹਾਨੂੰ ਅੱਖਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਛੋਟੀ ਛੋਟੀਆਂ ਐਕਸਰਸਾਈਜ਼ਸ ਨੇ, ਛੋਟੇ ਛੋਟੀਆਂ ਨੇ, ਜਿਹਦੇ ਵਿੱਚ ਸਿਰਫ ਇੱਕ ਤੋਂ ਦੋ ਮਿੰਟ ਦੀ ਐਕਸਰਸਾਈਜ਼ ਹੁੰਦੀ ਹੈ, ਜੋ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੰਦੀ ਹੈ।
ਹੂੰ। ਨੰਗੇ ਪੈਰ ਘਾਹ ਦੇ ਉੱਤੇ ਤੁਰਨਾ ਇਹ ਸਭ ਤੋਂ ਆਮ ਆਉਂਦਾ ਆ।
ਹਾਂਜੀ,
ਨੰਗੇ ਪੈਰ ਘਾਹ ਦੇ ਉੱਤੇ ਤੁਰਨ ਨਾਲ ਨਿਗਾਹ ਦਾ ਫਰਕ ਪੈ ਜਾਂਦਾ?
ਬਿਲਕੁਲ ਪੈਂਦਾ ਜੀ, ਲੇਕਿਨ ਉਹਦੇ ਵਿੱਚ ਵੀ ਇਹ ਹੈ ਕਿ ਨੰਗੇ ਪੈਰ ਜਿਹੜਾ ਘਾਹ 'ਤੇ ਤੁਰਨਾ ਹੈ, ਸ਼ੂਗਰ ਵਾਲੇ ਪੇਸ਼ੈਂਟਸ ਨੂੰ ਅਸੀਂ ਨਹੀਂ ਕਹਿੰਦੇ ਹੈਗੇ, ਕਿਉਂਕਿ ਅਸੀਂ ਕਹਿੰਦੇ ਹਾਂ ਜਿਹੜਾ ਸ਼ੂਗਰ ਵਾਲਾ ਪੇਸ਼ੈਂਟ ਹੈ, ਨੰਗੇ ਪੈਰੀ ਆਪਣੇ ਘਰ ਦੇ ਵਿੱਚ ਹੀ ਪੰਜ ਦਸ ਮਿੰਟ ਵਾਕ ਕਰ ਲੇ। ਲੇਕਿਨ ਜਿਹੜੇ ਦੂਸਰੇ ਪੇਸ਼ੈਂਟਸ ਨੇ, ਜਿਹਨਾਂ ਨੂੰ ਸ਼ੂਗਰ ਦੀ ਕੋਈ ਦਿੱਕਤ ਨਹੀਂ ਹੈਗੀ ਹੈ, ਸਿਰਫ ਵੀਹ ਤੋਂ ਪੱਚੀ ਮਿੰਟ ਦੀ ਸੈਰ ਕਰੇ, ਕਿਉਂਕਿ ਜੋ ਵਾਕ ਹੈ ਵੀਹ ਟੂ ਪੱਚੀ ਮਿੰਟ ਦੀ ਹੀ ਉਹਨਾਂ ਲਈ ਜ਼ਰੂਰੀ ਹੈ, ਇਸ ਤੋਂ ਜ਼ਿਆਦਾ ਦੀ ਸੈਰ ਨਹੀਂ, ਇਸ ਤੋਂ ਜ਼ਿਆਦਾ ਦੀ ਨਹੀਂ।
ਹੂੰ। ਇਸ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੁੰਦੇ ਕਿ ਜਿਵੇਂ
ਕਈ ਲੋਕ ਕਹਿੰਦੇ ਅਸੀਂ ਤਾਂ ਜੀ ਘੰਟਾ ਅੱਗੇ ਚਲੇ ਗਏ, ਘੰਟਾ ਫੇਰ ਘੁੰਮ ਕੇ ਆਏ, ਉਹ ਨੁਕਸਾਨ ਹੀ ਕਰਦਾ ਹੈ, ਨੁਕਸਾਨ ਕਰਦਾ ਹੈ।
ਉਹਨੂੰ ਕਿਤੇ ਨਾ ਕਿਤੇ ਨੁਕਸਾਨ ਕਰ ਦਿੰਦੇ।
ਹਾਂਜੀ,
ਬਿਲਕੁਲ। ਮੈਂ ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਦੱਸਦਾ, ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਠਾ ਹਾਂ ਤੇ ਐਡਰੈਸ ਜਿਹੜਾ ਆ ਉਹ ਨੀਚੇ ਦਿੱਤਾ ਹੋਇਆ, ਤੁਸੀਂ ਬੇਝਿਜਕ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ। ਜੇ ਤੁਸੀਂ ਪੰਜਾਬ ਦੇ ਕਿਸੇ ਕੋਨੇ ਤੋਂ ਜਾਂ ਪੰਜਾਬ ਤੋਂ ਬਾਹਰ ਇਹ ਵੀਡੀਓ ਵੇਖ ਰਹੇ ਹੋ ਤਾਂ ਕੋਰੀਅਰ ਦੀ ਸੁਵਿਧਾ ਵੀ ਜਿਹੜੀ ਆ ਉਹ ਫ੍ਰੀ ਆ। ਫਿਰ ਆਪਾਂ ਕੋਰੀਅਰ ਦਾ ਕਿਵੇਂ ਕਰਦੇ ਹਾਂ?
ਬਿਲਕੁਲ ਫ੍ਰੀ।
ਕਿਸੇ ਪੇਸ਼ੈਂਟ ਦਾ ਕਿਵੇਂ ਆਪਾਂ ਨੂੰ ਅੰਦਾਜ਼ਾ ਮਿਲ ਜਾਂਦਾ ਕਿ ਉਸਦੀ ਅੱਖ ਕਿ ਕਿਹੜੀ ਦਵਾਈ ਮੈਟਰ ਕਰਦੀ ਹੈ, ਕਿਸ ਤਰੀਕੇ ਨਾਲ ਉਹਨੂੰ ਦੱਸਣਾ, ਉਹ ਕਿੱਦਾਂ ਆਪਾਂ ਨੂੰ ਪਤਾ ਲੱਗੂਗਾ?
ਜਿਸ ਤਰ੍ਹਾਂ ਮੈਨੂੰ ਸਾਨੂੰ ਪੇਸ਼ੈਂਟਸ ਦਾ ਕਾਲ ਆਉਂਦਾ, ਫਿਰ ਮੈਂ ਉਹਨਾਂ ਪੇਸ਼ੈਂਟ ਦੀ ਅਸੀਂ ਹਿਸਟਰੀ ਪੁੱਛਦੇ ਹਾਂ ਵੀ ਉਹਨਾਂ ਦੀ ਹਿਸਟਰੀ ਕਿਆ ਹੈ, ਕੀ ਦਿੱਕਤ ਹੈਗੀ ਹੈ।
ਹੂੰ।
ਉਹਨਾਂ ਦੀ ਦਿੱਕਤ ਜਾਣ ਕੇ, ਸਾਰੀ ਗੱਲ ਸਮਝ ਕੇ, ਫਿਰ ਅਸੀਂ ਉਹਨਾਂ ਨੂੰ ਜਿਹੜੀ ਹੈ ਮੈਡੀਸਨ ਅਸੀਂ ਰਿਕਮੈਂਡ ਕਰਦੇ ਹਾਂ। ਉਹ ਮੈਡੀਸਨ ਉਹਨਾਂ ਨੂੰ ਕੋਰੀਅਰ ਕਰ ਦਿੱਤੀ ਜਾਂਦੀ ਹੈ ਅਤੇ ਉਹ ਕੋਰੀਅਰ ਜਦੋਂ ਉਹਨਾਂ ਨੂੰ ਪਹੁੰਚਦਾ, ਅਸੀਂ ਅਸੀਂ ਫਿਰ ਉਹਨਾਂ ਨੂੰ ਸਾਰੀ ਦਵਾਈ ਪਾਉਣ ਦਾ ਤਰੀਕਾ ਸਮਝਾ ਦਿੰਦੇ ਹਾਂ, ਐਕਸਰਸਾਈਜ਼ ਵੀ ਸਮਝਾ ਦਿੰਦੇ ਹਾਂ, ਮੈਡੀਸਨ ਜਿਹੜੀ ਪੀਣ ਵਾਲੀ ਹੈ ਸਿਰਫ ਉਹ ਵੀ, ਔਰ ਜਿਹੜੀ ਡਰੋਪਸ ਪਾਉਣ ਵਾਲੇ ਨੇ ਉਹ ਵੀ।
ਜਿਵੇਂ ਕਈ ਵਾਰ ਕੀ ਹੁੰਦਾ, ਛੋਟੇ ਬੱਚੇ ਨੇ ਜਿਹੜੇ ਜੰਮ ਜਿਵੇਂ ਆ ਜਨਮ ਹੋਇਆ, ਜਨਮ ਹੁੰਦੇ ਸਾਰ ਹੀ ਜਦੋਂ ਦੋ ਤਿੰਨ ਸਾਲ ਚਾਰ ਸਾਲ ਦੇ ਹੁੰਦੇ ਨੇ ਤਾਂ ਉਹਨਾਂ ਦੇ ਸਪੈਕਸ ਲੱਗ ਜਾਂਦੀਆਂ ਨੇ, ਬੜਾ ਮੋਟਾ ਸ਼ੀਸ਼ਾ ਲੱਗ ਜਾਂਦਾ। ਉਹ ਸ਼ੀਸ਼ੇ ਨੂੰ ਆਪਾਂ ਉਹ ਕਰ ਸਕਦੇ ਹਾਂ ਕਿ ਰਿਮੂਵ ਕਰ ਸਕਦੇ ਹਾਂ ਉਹਨਾਂ ਦੀ ਅੱਖਾਂ ਦੇ ਮੂਹਰੋਂ ਤੋਂ, ਕਿ ਉਹਨਾਂ ਦੇ ਵਾਸਤੇ ਵੀ ਆਪਾਂ ਟਰੀਟਮੈਂਟ ਕਰਦੇ ਹਾਂ?
ਹਾਂਜੀ ਸਰ, ਬਹੁਤ ਛੋਟੇ ਬੱਚਿਆਂ ਦੇ ਵੀ ਬਹੁਤ ਕੇਸਿਸ ਆਏ ਨੇ, ਬਟ ਉਹਨਾਂ ਦੇ ਵਿੱਚ ਕੀ ਸੀ, ਪੇਰੈਂਟਸ ਦੀ ਜ਼ਿਆਦਾ ਅਸੀਂ ਨਾਲ ਕੰਸਲਟੇਸ਼ਨ ਕਰਦੇ ਹਾਂ, ਪੇਰੈਂਟਸ ਨੂੰ ਨਾਲ ਜ਼ਿਆਦਾ ਸਮਝਾਇਆ ਜਾਂਦਾ ਹੈ। ਇੱਕ ਉਹਨਾਂ ਨੂੰ ਗਾਈਡੈਂਸ ਦੇ ਕੇ ਦੱਸਿਆ ਜਾਂਦਾ ਕਿ ਬੱਚੇ ਦਾ ਬਹੁਤ, ਐਸੇ ਬੱਚਿਆਂ ਦੀ ਨਾ ਬੜੀ ਕੇਅਰ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੀ ਡਾਈਟ 'ਤੇ ਜ਼ਿਆਦਾ ਧਿਆਨ ਦੇਣਾ ਪੈਂਦਾ ਹੈ, ਕੁਛ ਐਕਸਰਸਾਈਜ਼ 'ਤੇ ਧਿਆਨ ਦੇਣਾ ਪੈਂਦਾ ਹੈ, ਔਰ ਹੰਡਰਡ ਵਨ ਪਰਸੈਂਟ ਚਸ਼ਮਾ ਉਤਰ ਜਾਂਦਾ, ਬਟ ਉਹ ਇਹ ਨਹੀਂ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਉਤਰ ਜਾਏਗਾ, ਉਹਨੂੰ ਥੋੜ੍ਹਾ ਟਾਈਮ ਲੱਗਦਾ, ਥੋੜ੍ਹਾ ਲੰਬਾ ਸਮਾਂ ਲੱਗਦਾ, ਅੱਠ ਤੋਂ ਨੌ ਮਹੀਨੇ ਜਾਂ ਇੱਕ ਸਾਲ ਲੱਗ ਜਾਂਦਾ, ਪਰ ਚਸ਼ਮਾ ਹੰਡਰਡ ਵਨ ਪਰਸੈਂਟ ਉਤਰ ਜਾਂਦਾ ਹੈ।
ਹੂੰ। ਉਤਰ ਜਾਂਦਾ।
ਬਿਲਕੁਲ ਜੀ।
ਮੈਮ, ਇੱਕ ਇੱਕ ਨਾ ਜਦੋਂ ਤੁਸੀਂ ਉਹ ਬਾਈ ਜੀ ਦੇ ਅੱਖ ਦੇ ਵਿੱਚ ਜਿਹੜੀ ਦਵਾਈ ਪਾ ਰਹੇ ਸੀਗੇ, ਉਹ ਉਹ ਤੁਸੀਂ ਕੁਛ ਪੜ੍ਹ ਰਹੇ ਸੀ ਅੰਦਰੋਂ ਅੰਦਰੀ, ਹੌਲੀ ਹੌਲੀ ਕੁਛ ਬੋਲਿਆ ਜਾ ਰਿਹਾ ਸੀ, ਉਹ ਉਹ ਤੁਸੀਂ ਕੀ ਕੀ ਜਾਪ ਕਰ ਰਹੇ ਸੀ ਜਾਂ ਕਿਸੇ ਪਰਮਾਤਮਾ ਨੂੰ ਧਿਆਨ ਕਰ ਰਹੇ ਸੀ, ਕੀ ਕਰ ਰਹੇ ਸੀ?
ਹਾਂਜੀ ਜੀ, ਜਦੋਂ ਵੀ ਅਸੀਂ ਮੈਡੀਸਨ ਪਾਉਂਦੇ ਹਾਂ, ਅਸੀਂ ਸਭ ਤੋਂ ਪਹਿਲਾਂ ਕਲੀਨਿਕ ਖੋਲ੍ਹਦੇ ਹੀ ਅਸੀਂ ਪਹਿਲਾਂ ਪਾਠ ਕਰੀਦਾ, ਅਰਦਾਸ ਕਰੀਦਾ, ਜਪਜੀ ਸਾਹਿਬ ਦਾ ਪਾਠ ਕਰੀਦਾ।
ਹੂੰ।
ਪਾਠ ਤੋਂ ਬਾਅਦ ਮੈਡੀਸਨ ਪਾਈ ਜਾਂਦੀ ਹੈ, ਔਰ ਜਦੋਂ ਵੀ ਕਿਸੇ ਪੇਸ਼ੈਂਟ ਦੀ ਅੱਖਾਂ 'ਚ ਮੈਂ ਦਵਾਈ ਪਾਉਂਦੀ ਹਾਂ ਤਾਂ ਮੈਂ ਨਾਲ ਨਾਲ ਮਾਲਕ ਨੂੰ ਅਰਦਾਸ ਕਰ ਰਹੀ ਹੁੰਦੀ ਹਾਂ ਕਿ ਮਹਾਰਾਜ, ਮੈਂ ਦਵਾਈ ਪਾਤੀ ਹੈ, ਇਹਨੂੰ ਦਵਾਈ ਤੁਸੀਂ ਬਣਾਉਣਾ ਹੈ,
ਇਸ ਨੂੰ ਪੂਰਨ ਕਰ ਦਿਓ, ਇਹਦੇ ਇਹ ਲੱਗ ਜਾਵੇ ਦਵਾਈ, ਇਹਨੂੰ ਠੀਕ ਹੋ ਜਾਵੇ।
ਲੱਗ ਜਾਵੇ। ਹਾਂਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ। ਜਿਵੇਂ ਕਿ ਗੱਲਾਂ ਇਹੀ ਆ ਜਾਂਦੀਆਂ ਨੇ ਦਰਸ਼ਕੋ ਕਿ ਅੱਖ ਦੇ ਉੱਤੇ ਜੇ ਲਗਭਗ ਲੋਕ ਬਹੁਤ ਜ਼ਿਆਦਾ ਜੱਕਦੇ ਹੁੰਦੇ ਨੇ। ਆਪਾਂ ਹਰੇਕ ਸਵਾਲਾਂ ਦੇ ਜਵਾਬ ਲੈਣ ਦੀ ਵੀ ਕੋਸ਼ਿਸ਼ ਕੀਤੀ ਹੈ। ਜੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਨੇ, ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਮੋਬਾਈਲ ਨੰਬਰ ਦਿੱਤਾ ਹੋਇਆ, ਤੁਸੀਂ ਬੇਝਿਜਕ ਇਹਨਾਂ ਮੋਬਾਈਲ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ ਤੇ ਐਡਰੈਸ ਵੀ ਜਿਹੜਾ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਹੈ, ਤੁਸੀਂ ਆਪ ਵੀ ਉਰੇ ਖੁਦ ਆ ਕੇ ਸਾਰੀ ਤਸੱਲੀ ਕਰਕੇ ਉਰੇ ਤੁਸੀਂ ਪਹੁੰਚ ਵੀ ਜਿਹੜੀ ਆ ਉਹ ਕਰ ਸਕਦੇ ਹੋ। ਜੇ ਤੁਸੀਂ ਪੰਜਾਬ ਤੋਂ ਬਾਹਰ ਵੀ ਇਹ ਵੀਡੀਓ ਵੇਖ ਰਹੇ ਹੋ ਤਾਂ ਕੋਰੀਅਰ ਦੀ ਸੁਵਿਧਾ ਵੀ ਹੈਗੀ ਆ। ਆਪਣੇ ਸਵਾਲ ਜਿਹੜੇ ਮੈਮ ਨੂੰ ਦੱਸ ਕੇ ਤੇ ਉਸ ਤੋਂ ਬਾਅਦ ਉਹ ਸਵਾਲਾਂ ਦੇ ਜਵਾਬ ਲੈ ਕੇ ਤੁਸੀਂ ਆਪਣੀ ਜਿਹੜੀ ਮੈਡੀਸਨ ਵੀ ਉਹ ਤੁਸੀਂ ਲੈ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸ਼ੇਅਰ ਇਸ ਕਰਕੇ ਯਾਰ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕੀ ਪਤਾ ਕਿਸੇ ਦੀ ਅੱਖਾਂ ਠੀਕ ਹੋ ਜਾਣ ਤਾਂ ਉਹਦੀ ਰੋਸ਼ਨੀ ਜਿਹੜੀ ਆ ਉਹ ਠੀਕ ਹੋ ਜਾਵੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖਰੇ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।